ਬਾਈ ਜੀ, ਤੁਹਾਡੇ ਹਲਕੇ ਚੋਂ Hans Raj Hans ਨੂੰ ਬੀਜੇਪੀ ਨੇ ਖੜਾ ਕੀਤਾ ਹੈ, ਜਿਤਾਓਗੇ?
ਨਹੀਂ ਜਿਤਾਉਂਦਾ ਜੀ, ਨਹੀਂ ਜਿਤਾਉਣਾ ਜੀ।
ਪਰ ਹੰਸਰਾਜ ਨੂੰ ਤਾਂ ਬੀਜੇਪੀ ਨੂੰ ਉਮੀਦ ਹੈ ਕਿ ਤੁਸੀਂ Faridkot ਵਾਲੇ ਜਿਤਾਓਗੇ।
ਨਹੀਂ ਜੀ ਨਹੀਂ, ਅਸੀਂ ਨਹੀਂ ਜਿਤਾਉਣਾ ਜੀ।
ਕਿਉਂ?
ਅਸੀਂ ਤਾਂ ਚਿੱਤਰਾਂ ਨਾਲ ਉਹਦਾ ਕਰਾਂਗੇ ਹਰਪਾਲ ਸਿੰਘ ਜੀ, ਚਿੱਤਰਾਂ ਮਾਰਾਂਗੇ ਉਹਦੇ ਇੱਥੇ ਆਏ ਦੇ।
ਪਰ ਉਹਨਾਂ ਨੂੰ ਤਾਂ ਉਮੀਦ ਹੈ ਕਿ ਪਿੰਡਾਂ ਵਾਲੇ ਸਾਡਾ ਸਵਾਗਤ ਵੀ ਕਰਨਗੇ ਤੇ ਵੋਟ ਵੀ ਪਾਉਣਗੇ।
ਅਸੀਂ ਕੋਈ ਸਵਾਗਤ ਸੂਗਤ ਨਹੀਂ ਕਰਨਾ ਉਹਦਾ ਹੀ ਨਹੀਂ।
ਗਾਲ ਨਹੀਂ ਜਾਣਾ ਅਸੀਂ ਤਾਂ ਉਹਦੀ, ਅਸੀਂ ਤਾਂ ਉਹੀ ਨਹੀਂ ਪਾਉਣੀ ਗੀ।
ਕਿਸਾਨ ਵੇਖ ਲਓ ਕਿੰਨੇ ਸਰਹੱਦਾਂ ਤੇ ਬੈਠੇ ਆ, ਕਿੰਨੇ ਤੰਗ ਹੋਏ ਵੇ ਆ, ਤੇ ਇਹਨਾਂ ਨੂੰ ਵੋਟਾਂ ਕਾਹਦੀਆਂ ਪਾਉਣੀਆਂ?
ਪਰ ਉਹਨਾਂ ਨੂੰ ਤਾਂ ਉਮੀਦ ਹੈ ਵੀ ਲੋਕ ਸਵਾਗਤ ਵੀ ਕਰਨਗੇ ਤੇ ਵੋਟਾਂ ਵੀ ਪਾਉਣਗੇ।
ਸਵਾਗਤ ਬੇਇੱਜ਼ਤੀ ਕਰਾ ਕੇ ਜਾਊ ਆ ਗਿਆ ਤਾਂ।
ਅੱਛਾ ਬਾਈ ਜੀ, ਤੁਹਾਡੇ ਹਲਕੇ ਚੋਂ ਫਿਰ ਕੀ ਸੋਚ ਕੇ ਬੀਜੇਪੀ ਨੇ ਹੰਸਰਾਜ ਨੂੰ ਖੜਾ ਕੀਤਾ ਹੈ?
ਉਹ ਤਾਂ ਉਹਨਾਂ ਨੇ ਉਮੀਦਵਾਰ ਤਾਂ ਆਪਦਾ ਲਾ ਲੈਣਾ ਹੀ ਆ, ਪਰ ਜੇ ਉਹ ਕਿਸੇ ਨੂੰ ਸਾਡੀ ਰਾਜਧਾਨੀ ਦਿੱਲੀ ਸਾਨੂੰ ਉੱਥੇ ਨਹੀਂ ਵੜਨ ਦਿੰਦੇ ਤੇ ਸਾਡੇ ਵਾਸਤੇ ਸ਼ਰਮ ਵਾਲੀ ਗੱਲ ਹੈ ਜੇ ਸਾਡੇ ਪਿੰਡਾਂ 'ਚ ਵੀ ਵੜ ਕੇ ਤਾਂ ਆ ਕੇ।
ਨਹੀਂ, ਤੁਹਾਨੂੰ ਕੀ ਲੱਗਦਾ ਕਿ ਹੰਸਰਾਜ ਆਪ ਇੱਥੇ ਉਮੀਦਵਾਰ ਬਣਿਆ ਜਾਂ ਬੀਜੇਪੀ ਨੇ ਮਤਲਬ ਕਹਿ ਕੂ ਕੇ ਖੜਾ ਕੀਤਾ?
ਉਹ ਤਾਂ ਕਹਿ ਕੂ ਕੇ ਬਲੀ ਦੇ ਬੱਕਰੇ ਬਣਾਈ ਜਾਂਦੇ ਆ। ਹੁਣ ਅਗਲੇ ਨੂੰ ਐਡਾ ਅਹੁਦੇ ਦੀ ਟਿਕਟ ਮਿਲਦੀ, ਅਗਲਾ ਦਾ ਕੁਛ ਨਾ ਕੁਛ ਤਾਂ ਕਰਨਗੇ ਹੀ।
ਤੁਹਾਨੂੰ ਲੱਗਦਾ ਜਿੱਤੂਗਾ ਕਿ ਹਾਰੂਗਾ ਤੁਹਾਡੇ Faridkot ਚੋਂ ਹੰਸਰਾਜ?
ਉਹਨੇ ਕਦਰ ਨੂੰ ਪਿੰਡ 'ਚ ਨਹੀਂ ਵੜਨ ਦੇਣਾ ਕਿਸੇ ਨੇ, ਪਿੰਡ 'ਚ ਨਹੀਂ ਵੜਨ ਦਿੰਦੇ ਉਹਨਾਂ ਨੂੰ ਕਿਸੇ।
ਹਾਰੂਗਾ?
ਹਾਰੂਗਾ ਬਿਲਕੁਲ, ਹਾਂ, ਜ਼ਮਾਨਤ ਜ਼ਬਤ ਹੋਊਗੀ, ਹਾਰੂਗਾ।
ਜ਼ਬਤ ਹੋਣੀ, ਮੈਂ ਤਾਂ ਕਹਿਣ ਲੱਗਾ।
ਹਾਂਜੀ,
ਉਹਦੇ ਜ਼ਮਾਨਤ ਜ਼ਬਤ ਹੋ ਗਈ ਜੀ।
ਕਿਹਦੀ?
ਉਹ Hans Raj Hans ਦੀ ਉਹ ਜ਼ਬਤ ਹੋਊਗੀ।
ਜ਼ਮਾਨਤ ਜ਼ਬਤ ਹੋਊਗੀ। ਅੱਛਾ ਬਾਈ ਜੀ, ਜਿਵੇਂ ਲਗਾਤਾਰ ਜਿਹੜੇ ਸਿਆਸੀ ਲੀਡਰ ਨੇ ਉਹ ਆਹ ਪਾਰਟੀ ਛੱਡ ਕੇ ਉਸ, ਉਹ ਛੱਡ ਕੇ ਉਸ ਜਾ ਰਹੇ ਨੇ, ਇਹ ਕੀ ਚੱਕਰ ਹੈ?
ਵੋਟਾਂ ਨੂੰ ਗੁੰਮਰਾਹ ਕਰਦੇ ਆ। ਹੁਣ ਜਿਵੇਂ ਬਿੱਟੂ ਆਂਦਾ ਸੀ ਵੀ ਕਿਰਨ ਆਨੰਦਪੁਰ ਤੋਂ ਜਿੱਤਿਆ, ਉਹ ਦੋ ਵਾਰਾਂ ਲੁਧਿਆਣੇ ਜਿੱਤਿਆ, ਹੁਣ ਭਾਜਪਾ 'ਚ ਭਾਜਪਾ ਦਾ ਕੀ ਹਾਲ ਕਰਦਾ, ਵੀਡੀਓ ਵਿਖਾਈ ਜਾਂਦੇ ਸਾਰਾ ਕੁਛ, ਕੀ ਕੀ ਬੋਲਦਾ ਸੀ ਉਹ। ਤੇ ਹੁਣ ਲੋਕਾਂ ਦਾ ਵੋਟਰ ਪਾਉਣੀ ਫਿੱਟੇ ਮੂੰਹ ਉਹਦਾ। ਬਿੱਟੂ ਨੂੰ ਸਟੈਂਡ ਹੈਗਾ ਇਹਨਾਂ ਦਾ ਕੋਈ? ਇਹ ਆਪਣੇ ਵੋਟਰਾਂ ਨੂੰ ਗੁੰਮਰਾਹ ਕਰੀ ਜਾਂਦੇ ਆ।
ਪਰ ਜਿਹੜੇ ਬੰਦੇ ਫੇਰ ਵੀ ਇਹਨਾਂ ਦੇ ਮਗਰ ਹੀ ਲੱਗ ਤੁਰਦੇ ਐ, ਉਹਨਾਂ ਨੂੰ ਕੀ ਕਹੋਗੇ?
ਉਹ ਜ਼ਮੀਰ ਮਰੀ ਉਹਨਾਂ ਦੀ, ਬਿਲਕੁਲ ਜ਼ਮੀਰ ਮਰੀ ਉਹਨਾਂ ਦੀ। ਇਹ ਆਪਾਂ ਨੂੰ ਵੇਖਦੇ ਵੋਟਰਾਂ ਨੂੰ ਵੇਚੀ ਜਾਂਦੇ ਆ। ਅਖੇ ਵਿਕਾਸ ਕਰਾਂਗੇ, ਵਿਕਾਸ ਤੂੰ ਪਹਿਲਾਂ 5 ਸਾਲ ਰਿਹਾ ਉਦੋਂ ਨਹੀਂ ਹੋਇਆ ਤੇਰਾ ਵਿਕਾਸ, ਹੁਣ ਦੂਜੀ ਪਾਰਟੀ 'ਚ ਜਾ ਕੇ ਹੋ ਜਾਊਗਾ? ਬਿਲਕੁਲ ਨਹੀਂ ਹੋਣਾ। ਸਾਰਾ ਮੈਂ ਵੀਡੀਓ ਵੇਖੀ ਜਾਂਦਾ, ਸੁਣੀ ਜਾਂਦਾ ਨਾ, LCD ਲਾਈ ਹੁੰਦੀ ਮੇਰੀ। ਕੋਈ ਨਹੀਂ ਉਧਰ ਥੁੱਕੀ ਮੇਰੇ ਕੋਈ ਈਡੀ ਤੋਂ ਡਰੀ ਜਾਂਦਾ, ਕਹਿੰਦਾ ਸਾਰੇ ਚੋਰ ਆ ਇਹ, ਭ੍ਰਿਸ਼ਟਾਚਾਰ ਹੀ ਹੈ।
ਸਾਰਾ ਭ੍ਰਿਸ਼ਟਾਚਾਰ ਹੀ ਹੈ ਜੀ,
ਕੇਸ ਪੈਣ ਤੋਂ ਡਰਦੇ ਸਾਰੇ, ਤਾਂ ਉਧਰ ਉਧਰ ਹੀ ਵੜੀ ਜਾਂਦੇ ਆ। ਸਹੀ ਗੱਲ ਆ ਮੇਰੀ।
ਉਹਨੇ ਹਰਿਆਣਾ ਬਾਰਡਰ ਨਹੀਂ ਟੱਪਣ ਦਿੱਤਾ, ਉੱਥੇ ਸਾਡੇ ਮੁੰਡੇ ਸ਼ਹੀਦ ਕੀਤੇ, ਅੱਖਾਂ ਦੀ ਰੋਸ਼ਨੀ ਗਈ 100 ਮੁੰਡੇ ਦੀ, ਤੇ ਸ਼ੁਭਕਰਨ ਵਰਗੇ ਮੁੰਡੇ ਸ਼ਹੀਦ ਹੋਏ ਉੱਥੇ, ਤੇ ਟਰੈਕਟਰਾਂ ਦੇ ਟਾਇਰ ਪਾੜੇ ਗਏ। ਤੇ ਅਸੀਂ ਉਹਨੂੰ ਕਿਵੇਂ Punjab ਦਾ ਕੋਈ ਲੋਕ ਵੀ ਉਹਨੂੰ ਵੋਟ ਨਹੀਂ ਪਾਊਗਾ। ਉਹ 13 ਦੀਆਂ 13 ਸੀਟਾਂ ਤੇ 0% ਹੀ ਜਾਊਗਾ।
ਬਾਈ ਜੀ, Hans Raj Hans ਨੂੰ ਤੁਹਾਡੇ ਹਲਕੇ ਦੇ ਵਿੱਚ ਬੀਜੇਪੀ ਨੇ Lok Sabha ਚੋਣਾਂ 'ਚ ਐਮਪੀ ਖੜਾ ਕੀਤਾ ਹੈ। ਹੰਸਰਾਜ ਨੂੰ ਬਹੁਤ ਉਮੀਦਾਂ ਨੇ, ਵੱਖ-ਵੱਖ ਚੈਨਲਾਂ ਤੇ ਉਹ ਕਹਿੰਦਾ Faridkot ਵਾਲੇ ਮੈਨੂੰ ਪਿਆਰ ਬਹੁਤ ਕਰਦੇ ਆ।
ਕੋਈ ਨਹੀਂ, ਵੋਟਾਂ 'ਚ ਦੱਸਾਂਗੇ ਉਹਨੂੰ ਕੀ
ਕੀ ਦੱਸੋਗੇ?
ਕਿ ਪਿਆਰ ਕਿੰਨਾ ਕਰਦੇ ਆ। ਕੋਈ ਨਹੀਂ।
ਨਹੀਂ, ਸੱਚੀ ਪਿਆਰ ਕਰਦੇ ਹੋ?
ਨਹੀਂ, ਗੀਤਾਂ ਨੂੰ ਤਾਂ ਉਹਦੇ ਪਿਆਰ ਕਰਦੇ ਹੀ ਉਹਦੇ ਪਰ ਕੋਈ ਨਹੀਂ, ਦੱਸਾਂਗੇ ਵੋਟਾਂ 'ਚ।
ਹਾਂ,
ਕੋਈ ਉਹਦੀ ਜਿਹੜੀ ਬੀਜੇਪੀ ਨੂੰ, ਜਿਹੜੀ ਮੋਦੀ ਨੂੰ ਨਹੀਂ ਚੰਗਾ ਸਮਝਦੇ।
ਬੀਜੇਪੀ ਨੂੰ ਬਿਲਕੁਲ ਨਹੀਂ, ਇੱਕ ਵੋਟ ਨਹੀਂ ਮਿਲਣੀ ਸਾਡੇ ਪਿੰਡ 'ਚੋਂ, ਇੱਕ ਵੀ ਵੋਟ ਨਹੀਂ ਮਿਲਣੀ ਕਿਸਾਨਾਂ ਕਰਕੇ ਵੀ, ਕਿਸਾਨਾਂ ਤੇ ਬਹੁਤ ਅਤਿਆਚਾਰ ਕੀਤਾ ਉਹਨਾਂ ਨੇ, ਬਿਲਕੁਲ ਨਹੀਂ ਪਾਉਂਦੇ ਵੋਟ।
ਸਵਾਗਤ ਛਿੱਤਰਾਂ ਦਾ ਵੀ ਸਾਰਿਆਂ ਨੇ ਕਹਿਤਾ, ਛਿੱਤਰਾਂ ਦੇ ਹਾਰ ਹੀ ਪਾਉਣੇ ਆ।
ਬਈ ਪਾਓਗੇ ਵੋਟ ਹੰਸਰਾਜ ਹੰਸ ਨੂੰ?
ਅਸੀਂ ਤਾਂ ਕਾਫੀ ਪਾਉਣੀ, ਅੱਗੇ ਕਾਂਗਰਸੀ ਸੀਗੀ, ਉਹ ਨਹੀਂ ਕੁੱਖ ਕਰਕੇ ਗਿਆ ਸਾਡੇ ਪਿੰਡ, ਜਿਉਂ ਆਇਆ ਜਿੱਤਿਆ ਕੱਖ ਨਹੀਂ ਕੀਤਾ ਉਹਨੇ, ਮੁੜ ਕੇ ਮੂੰਹ ਹੀ ਨਹੀਂ ਵਿਖਾਇਆ ਉਹਨੇ ਤਾਂ।
ਨਹੀਂ, ਹੰਸਰਾਜ ਹੰਸ ਹੁਣ ਬੀਜੇਪੀ ਨੇ ਖੜਾ ਕੀਤਾ ਹੈ, ਉਹ ਕਹਿੰਦਾ ਵੀ ਲੋਕ Faridkot ਤੇ ਮੈਨੂੰ ਪਿਆਰ ਬਹੁਤ ਕਰਦੇ ਆ, ਮੈਨੂੰ ਜਿਤਾਉਣਗੇ।
ਉਹ ਤਾਂ ਮੌਕਾ ਵੇਖਾਂਗੇ ਆਪਦਾ ਹੀ।
ਮੌਕਾ ਕੀ ਵੇਖੋਗੇ, ਪਾਓਗੇ ਵੋਟ?
ਨਹੀਂ, ਮੌਕਾ ਵੇਖਾਂਗੇ ਪਾਉਣੀ ਹੈ ਕਿ ਨਹੀਂ ਪਾਉਣੀ।
ਅੱਛਾ, ਮਤਲਬ ਪਾ ਸਕਦੇ ਹੋ ਤੁਸੀਂ?
ਨਹੀਂ ਨਹੀਂ।